ਬਾਹਰਲੇ ਸੂਬਿਆਂ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਪੰਜਾਬ ਦੀਆਂ ਨੌਕਰੀਆਂ ਜਿਹੜੀਆਂ ਨੂੰ ਵੰਡੀਆਂ ਜਾ ਰਹੀਆਂ। ਕਈ ਲੋਕ ਜਿਨ੍ਹਾਂ ਨੂੰ ਪਤਾ ਨਹੀਂ ਕੁਛ, ਅਨਪੜ੍ਹ ਲੋਕ ਜਾਂ ਜਿਨ੍ਹਾਂ ਨੇ ਸੰਵਿਧਾਨ ਨਹੀਂ ਪੜ੍ਹਿਆ, ਰੌਲਾ ਪਾਉਂਦੇ ਆ, ਦੇਖੋ ਜੀ ਬਾਹਰਲੇ ਨੌਕਰੀਆਂ ਬਾਹਰਲੇ ਨੌਕਰੀਆਂ ਦਿੱਤੀਆਂ। ਤੁਸੀਂ ਦੱਸੋ ਕਿਵੇਂ ਰੋਕੀ? ਤਰੀਕਾ।
ਹਾਂਜੀ, ਇਹ ਮੰਤਰੀ ਆ ਪੰਜਾਬ ਦਾ ਮੀਤ ਹੇਅਰ, ਕੈਬਨਿਟ ਮੰਤਰੀ ਆ। ਅਤੇ ਜਦੋਂ ਵਿਰੋਧੀ ਧਿਰ 'ਚ ਸੀ, ਇਹਨਾਂ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਇਹ ਕਹਿੰਦਾ ਹੁੰਦਾ ਸੀ ਕਿ ਭਾਈ ਦੂਜੇ ਸੂਬਿਆਂ ਦੇ ਨੂੰ ਨੌਕਰੀਆਂ ਤੁਸੀਂ ਕਿਉਂ ਦਿੰਦੇ ਹੋ? ਅਤੇ ਅੱਜ ਜਦੋਂ ਇਹਨਾਂ ਦੀ ਸਰਕਾਰ ਆ ਗਈ, ਇਹ ਕਹਿੰਦੇ ਭਾਈ ਤੁਸੀਂ ਦੱਸੋ ਅਸੀਂ ਕਿਵੇਂ ਰੋਕ ਸਕਦੇ ਹਾਂ ਦੂਜੇ ਸੂਬਿਆਂ ਨੂੰ ਨੌਕਰੀਆਂ ਦੇਣ ਤੋਂ? ਸੋ ਕਿਵੇਂ ਰੋਕ ਸਕਦੇ ਹੋ, ਮੈਂ ਦੱਸ ਦਿੰਦਾ। ਤੁਸੀਂ ਪਹਿਲਾਂ ਕਹੋ ਦੂਜੇ ਸੂਬੇ ਦੇ ਨੌਜਵਾਨਾਂ ਨੂੰ, ਦੂਜੇ ਸੂਬੇ ਦੇ ਲੋਕਾਂ ਨੂੰ ਕਿ ਭਾਈ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਟੈਂਕੀਆਂ 'ਤੇ ਚੜ੍ਹੀ ਫਿਰਦੇ ਨੇ, ਪੜ੍ਹੇ ਲਿਖੇ ਬੇਰੁਜ਼ਗਾਰ ਨੇ, ਪਹਿਲਾਂ ਅਸੀਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਨੇ, ਫਿਰ ਤੁਹਾਨੂੰ ਦੇਵਾਂਗੇ ਜੇ ਕੋਈ ਬਚਤ ਹੋਈ ਵਿੱਚ, ਜੇ ਖਾਲੀ ਅਸਾਮੀਆਂ ਹੋਈਆਂ ਫਿਰ ਉਹ ਤੁਹਾਨੂੰ ਦੇਵਾਂਗੇ। ਪਹਿਲਾਂ ਅਸੀਂ ਆਪਣਿਆਂ ਨੂੰ ਦੇਣੀਆਂ ਨੇ, ਪਹਿਲਾਂ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣੀਆਂ ਨੇ। ਜਿਹੜਾ ਥਾਂ ਥਾਂ 'ਤੇ ਜਲੂਸ ਕੱਢਦੇ ਨੇ ਸਰਕਾਰਾਂ ਦਾ ਕਿ ਭਾਈ ਇਹ ਸਰਕਾਰਾਂ ਸਾਨੂੰ ਲਾਰੇ ਲਾਉਂਦੀਆਂ ਨੇ, ਇਹ ਸਰਕਾਰਾਂ ਸਾਨੂੰ ਧਰਨੇ ਦਵਾਉਂਦੀਆਂ ਨੇ, ਸਾਨੂੰ ਬਾਤ ਨਹੀਂ ਪੁੱਛਦੀ। ਕੋਈ ਟਾਵਰ 'ਤੇ ਬੈਠਾ, ਕੋਈ ਟੈਂਕੀ 'ਤੇ ਬੈਠਾ, ਸਭ ਪਤਾ ਤੁਹਾਨੂੰ। ਪਹਿਲਾਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਨੇ, ਫਿਰ ਦੂਜੇ ਨੂੰ ਸੂਬੇ ਦੇ ਨੌਜਵਾਨਾਂ ਨੂੰ, ਲੋਕਾਂ ਨੂੰ ਨੌਕਰੀਆਂ ਦਿਓ। ਦੱਸਿਓ ਉਹਨਾਂ ਨੂੰ ਦੂਜੇ ਸੂਬਿਆਂ ਦੇ ਨੂੰ।